ਫਿਰ ਉਸ ਤੋਂ ਬਾਅਦ ਦੇਖਾਂਗੇ ਆਪਾਂ ਕੀ ਕਰਨਾ। ਇੱਕ ਵਾਰੀ ਬੈਠ ਕੇ ਆਪਣੇ ਗੱਲ ਸੁਣੋ ਉਹਨਾਂ ਦੀ। ਮੈਂ ਮੈਡਮ ਜੋ ਇੱਥੇ ਆਏ ਆ, ਮੈਂ ਉਹਨਾਂ ਨੂੰ ਪਹਿਲਾਂ ਤਾਂ ਸਾਰੇ ਦੁਕਾਨਦਾਰ ਵੀਰ ਵੀ ਇੱਥੇ ਬੈਠੇ ਆ ਤੇ ਜਿਹੜੇ ਬੱਚੇ ਨਾਲ ਅੱਜ ਐਕਸੀਡੈਂਟ ਹੋਇਆ ਜੀ, ਤੇ ਮੈਂ ਦੱਸ ਦਿੰਦਾ ਜੀ, ਅੱਜ ਇੱਕ ਹਾਦਸਾ ਹੋਇਆ ਮੈਡਮ, ਬਹੁਤ ਤੇਜ਼ ਬੱਸ ਆ ਰਹੀ ਸੀ। ਉਹਦਾ ਕਾਰਨ ਕੀ ਹੈ, ਸਾਹਮਣੇ ਟਰਾਲਾ ਆ ਰਿਹਾ ਸੀ ਤੇ ਇਧਰੋਂ ਬਾਈਕ ਜਾ ਰਹੀ ਸੀ, ਤਾਂ ਬੱਸ ਵਾਲੇ ਨੇ ਕੱਟ ਮਾਰਿਆ ਤੇ ਉਹ ਜਿਹੜੀ ਬਾਈਕ ਹੈ ਉਹਦੇ ਵਿਚਾਲੇ ਆ ਗਈ। ਜੇ ਇਹੀ ਟ੍ਰੈਫਿਕ ਇੱਕ ਸਾਈਡ ਤੋਂ ਜਾ ਰਿਹਾ ਹੁੰਦਾ, ਮੰਨ ਲਓ ਬੱਸ ਸਾਹਮਣੇ ਜਾ ਰਹੀ ਹੁੰਦੀ, ਤਾਂ ਬਾਈਕ ਬੱਸ ਦੀ ਪਰਲੀ ਸਾਈਡ ਹੋਣਾ ਸੀ, ਕਿਉਂਕਿ ਹੁਣ ਤਾਂ ਉੱਥੇ ਜਗ੍ਹਾ ਨਹੀਂ ਬਚੀ ਹੋਈ ਜੀ, ਟੱਪ ਹੀ ਨਹੀਂ ਸਕਦਾ ਕੋਈ। ਤੇ ਬਾਈਕ ਪਰਲੇ ਪਾਸੇ ਹੁੰਦਾ, ਮੋਟਰਸਾਈਕਲ ਤਾਂ ਪੰਦਰਾਂ ਵੀਹ ਫੁੱਟ ਜਗ੍ਹਾ ਹੁੰਦੀ ਤਾਂ ਮੋਟਰਸਾਈਕਲ ਵੀ ਆਪਦਾ ਤੁਰਿਆ ਜਾਂਦਾ, ਇਧਰੋਂ ਬੱਸ ਵੀ ਚੱਲੀ ਜਾਂਦੀ, ਤੇ ਜਿਹੜੇ ਕੋਈ ਟਰਾਲੇ ਆ ਜਾਂ ਕੋਈ ਹੋਰ ਸਾਧਨ ਹੈ ਪਰਲੇ ਪਾਸੋਂ ਦੀ ਆਉਂਦੇ ਤਾਂ ਉਹਨਾਂ ਨੂੰ ਟੱਪਣਾ ਆਉਣਾ। ਫੋਰ ਲਾਈਨ ਦਾ ਫਾਇਦਾ ਜਾਂ ਮਤਲਬ ਤਾਂ ਇਹੀ ਹੁੰਦਾ ਨਾ ਜੀ ਵੀ ਪਰਲੇ ਪ- ਦੋਨਾਂ ਸਾਈਡਾਂ ਤੋਂ ਟ੍ਰੈਫਿਕ ਹੋਵੇ। ਪਰ ਚਲੋ ਉੱਥੇ ਸਾਡੇ ਕਿਸਾਨ ਵੀਰ ਬੈਠੇ ਆ, ਅਸੀਂ ਜਾ ਕੇ ਚੌਂਕੀ ਇੰਚਾਰਜ ਸਾਹਿਬ ਨੂੰ ਤੇ ਅਸੀਂ ਐਸਡੀਐਮ ਮਲੋਟ ਨੂੰ ਜੀ ਅਸੀਂ ਬੇਨਤੀ ਕਰਕੇ ਆਏ ਕਿ ਸਾਨੂੰ ਹਾਦਸਿਆਂ ਦਾ ਡਰ ਹੈ ਜੀ, ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈ, ਤੇ ਅਸੀਂ ਦਰਖਾਸਤ ਦੇ ਉਹ ਸਾਰੀਆਂ ਲਗਭਗ ਦੁਕਾਨਾਂ ਕਿਰਾਏ ਦੀਆਂ ਦੁਕਾਨਾਂ ਨੇ, ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ, ਕਿਉਂਕਿ ਸਾਰੇ ਤਾਂ ਸਰਕਾਰੀ ਨੌਕਰੀ ਲੱਗ ਨਹੀਂ ਸਕਦੇ। ਤੇ ਤੁਹਾਨੂੰ ਪਤਾ ਹੈ ਜਦੋਂ ਕੋਈ ਪੋਸਟ ਆਉਂਦੀ ਹੈ, ਦੋ ਹਜ਼ਾਰ ਪੋਸਟ ਆਉਂਦੀ ਹੈ ਤੇ ਵੀਹ ਲੱਖ ਭਰਨ ਵਾਲੇ ਆ। ਚਲੋ ਜਿਹੜਾ ਲੱਗ ਜਾਂਦੇ ਆ ਮੇਰੇ ਵੀਰ, ਉਹਨਾਂ ਦੀ ਵੀ ਕੋਈ ਗੱਲ ਨਹੀਂ, ਬਾਕੀ ਜਿਹੜੇ ਮੇਰੇ ਵਰਗੇ ਨਹੀਂ ਲੱਗੇ ਕੋਈ ਤਾਂ ਇੱਥੇ ਦੁਕਾਨਾਂ ਕਰਕੇ ਬੈਠੇ ਆ। ਉਹ ਮਜਬੂਰੀ ਦੇ ਵਿੱਚ ਦੁਕਾਨਾਂ ਕਰਕੇ ਬੈਠੇ ਆ, ਸਾਰੇ ਹੈਂਡ ਟੂ ਮਾਊਥ ਹੈ ਜੀ, ਤੜਕੇ ਸ਼ਾਮ ਨੂੰ ਕਮਾ ਕੇ ਦਿਹਾੜੀ ਲਿਜਾਣ ਵਾਲੇ ਆ ਤੇ ਇੱਕ ਇੱਕ ਦੋ ਦੋ ਸਾਰਿਆਂ ਕੋਲੇ ਮੁੰਡੇ ਲੱਗੇ ਆ ਜੀ। ਜੇ ਕਿਸੇ ਦੀ ਇੱਕ ਪਰਸੈਂਟ ਦੁਕਾਨ ਆਪਦੀ ਵੀ ਹੈ ਤਾਂ ਉਹਦੇ ਕੋਲੇ ਵੀ ਇੰਨੇ ਇੰਨੇ ਮੁੰਡੇ ਤੇ ਇੰਨੇ ਇੰਨੇ ਖਰਚੇ ਆ ਜੀ, ਮਜਬੂਰੀ ਦੇ ਵਿੱਚ ਇੱਥੇ ਬੈਠੇ ਆ। ਅਸੀਂ ਇਸੇ ਗੱਲ ਨੂੰ ਜਾ ਕੇ ਅਸੀਂ ਐਸਡੀਐਮ ਸਾਹਿਬ ਨੂੰ ਦੱਸ ਕੇ ਆਏ ਕਿ ਸਾਡੀ ਹਾਲਾਤ ਪਿਛਲੇ ਦੋ ਮਹੀਨਿਆਂ ਤੋਂ ਬਹੁਤ ਸਾਡਾ ਅਸੀਂ ਮਜਬੂਰ ਹੋਏ ਪਏ ਆ, ਸਾਨੂੰ ਦੁਕਾਨਾਂ ਬੰਦ ਕਰਨੀਆਂ ਪੈਣਗੀਆਂ ਤੇ ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈ, ਐਡੇ ਐਡੇ ਵੱਡੇ ਸਾਧਨ ਟੱਪਦੇ ਆ। ਤਾਂ ਅਸੀਂ ਅੱਜ ਤਿੰਨ ਚਾਰ ਦਿਨ ਹੋ ਗਏ ਉਸ ਗੱਲ ਨੂੰ, ਐਸਡੀਐਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਮੌਕੇ ਤੇ ਆ ਕੇ ਮੈਂ ਤੁਹਾਡੀ ਜੋ ਹੈ ਗੱਲ ਸੁਣੂ। ਤੇ ਉਹ ਦੇਖੋ ਜਿਵੇਂ ਹਿੰਦੁਸਤਾਨ ਦੀ ਰੀਤ ਹੈ, ਜਦੋਂ ਤਾਈਂ ਕੋਈ ਹਾਦਸਾ ਹੁੰਦਾ ਨਹੀਂ ਪ੍ਰਸ਼ਾਸਨ ਜਾਗਦਾ ਨਹੀਂ। ਅੱਜ ਮਜਬੂਰੀ ਦੇ ਵਿੱਚ ਧਰਨਾ ਲਾਇਆ। ਨਹੀਂ ਮੈਡਮ, ਤੁਸੀਂ ਸ਼ਾਇਦ ਹੀ ਕਦੇ ਦੇਖਿਆ ਹੋਵੇ ਕਿਤੇ ਵਪਾਰੀਆਂ ਨੇ ਵੀ ਕਦੇ ਧਰਨਾ ਲਾਇਆ ਹੋਵੇ।
ਤਾਂ ਇਹੀ ਹੈ ਜੀ, ਹੁਣ ਤੁਸੀਂ ਕੀ ਮੈਸੇਜ ਲੈ ਕੇ ਆਏ ਹੋ, ਕੀ ਸੋਲੂਸ਼ਨ ਕੱਢੋਗੇ? ਇੱਕ ਮੇਰੇ ਵੀਰ ਜਿਹੜੇ ਛੋਟੇ ਭਰਾ ਦਾ ਮੇਰੇ ਦਾ ਐਕਸੀਡੈਂਟ ਹੋਇਆ, ਉਹਦੇ ਲਈ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਉਹਨੂੰ ਜਿਹੜਾ ਮੁਆਵਜ਼ਾ ਦੇਵੇ ਤੇ ਉਹਦਾ ਸਹੀ ਤਰੀਕੇ ਤੋਂ ਕਿਤੇ ਵੱਡੇ ਇੰਸਟੀਚਿਊਟ ਤੋਂ ਉਹਦਾ ਇਲਾਜ ਕਰਾਵੇ।
ਮੈਂ ਗਿਆ ਸੀਗਾ ਚੌਕੀ ਤੇ ਮੈਂ ਜਦੋਂ ਇੱਥੇ ਡੂਢ ਘੰਟਾ ਅਸੀਂ ਖੜੇ ਰਹੇ, ਕੋਈ ਪੁਲਿਸ ਵਾਲਾ ਨਹੀਂ ਆਇਆ ਜੀ ਸਾਡੇ ਕੋਲ। ਜਦੋਂ ਅਸੀਂ ਪਹੁੰਚੇ, ਮੈਂ ਜਾ ਕੇ ਧੱਕੇ ਨਾਲ ਲੈ ਕੇ ਆਇਆ ਉਹਨਾਂ ਨੂੰ ਜਾ ਕੇ ਜੀ। ਫੇਰ ਆਇਆ ਉਹ ਮੇਰੇ ਨਾਲ। ਕਿੰਨਾ ਚਿਰ ਇੱਥੇ ਡੂਢ ਘੰਟਾ ਖੜੇ ਰਹੇ, ਮੇਰੇ ਨਾਲ ਮੁੰਡਾ ਸੀਗਾ, ਕੋਈ ਵੀ ਨਹੀਂ ਮੇਰੇ ਨਾਲ ਗਿਆ। ਸਾਡੇ ਬੱਚਾ ਇੱਕ ਹੈ ਜੀ, ਉਹ ਵੇਖੋ ਜਾ ਕੇ ਤੁਸੀਂ। ਅਸੀਂ ਕੀ ਕਰ ਸਕਦੇ ਉਹਦਾ ਦੱਸੋ? ਪੁਲਿਸ ਵਾਲੇ ਜਦੋਂ ਮੈਂ ਲੈ ਕੇ ਆਇਆ ਉਦੋਂ ਨਾਲ ਆਇਆ ਹਾਂ ਮੇਰੇ। ਚਾਹ ਪੀ ਜਾਂਦੇ ਬੈਠੇ ਵੀ ਤੁਸੀਂ ਦੇਖੋ ਖਾਸਾ ਹੋਗਾ ਉੱਥੇ ਕਿੰਨਾ ਕੁਝ ਇਕੱਠ ਹੋਇਆ ਪਿਆ, ਪਤਾ ਨਹੀਂ ਲੱਗਦਾ ਇਹਨਾਂ ਨੂੰ ਜੀ। ਜਿਹੜਾ ਦੇਖ ਸਕਦਾ ਜੀ, ਮੈਂ ਭੱਜ ਕੇ ਉਹਨਾਂ ਨੂੰ ਜਾ ਕੇ ਫੇਰ ਲੈ ਕੇ ਆਏ ਅਸੀਂ, ਫੇਰ ਮੇਰੇ ਨਾਲ ਤੁਰਿਆ ਉਹ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆ ਬੱਚਿਆਂ ਵਾਲੀ ਘਟਨਾ ਵਾਪਰੀ ਆ, ਬੜੀ ਦੁਖਦਾਈ ਘਟਨਾ ਹੈ, ਠੀਕ ਆ ਜੀ। ਦੂਜੇ ਨੰਬਰ ਤੇ ਜਿਹੜੀਆਂ ਤੁਹਾਡੀਆਂ ਦੁਕਾਨਾਂ ਬੰਦ ਪਈਆਂ ਨੇ।
ਮੈਡਮ, ਇਹ ਦੁਕਾਨਾਂ ਬਾਰੇ ਅਸੀਂ ਇਹ ਐਸਡੀਐਮ ਸਾਹਿਬ ਕੋਲ ਜਾ ਕੇ ਆਏ, ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਏ ਆ। ਪੰਜਾਹ ਬੰਦੇ ਗਏ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਸੀਗਾ ਕਿ ਜਲਦੀ ਹੱਲ।
ਐਸਡੀਐਮ ਸਾਹਿਬ ਦੇ ਕਿੰਨੇ ਕੁ ਦਿਨ ਹੋ ਗਏ?
ਉਹਨੂੰ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਜੀ।
ਐਸਡੀਐਮ ਸਾਹਿਬ ਦੇ ਨਾ ਮਦਰ ਇਨ ਲਾ ਪਹਿਲਾਂ ਸੀਰੀਅਸ ਹੋ ਗਏ, ਫਿਰ ਉਹਨਾਂ ਦੀ ਡੈਥ ਹੋ ਗਈ ਆ,
ਡਿਪਟੀ ਐਸਐਸਪੀ ਸਾਹਿਬ ਵੀ ਉਸ ਵੇਲੇ ਮੌਜੂਦ ਸੀ ਉੱਥੇ।
ਜਿਸ ਕਰਕੇ ਐਸਡੀਐਮ ਸਾਹਿਬ ਨੂੰ ਮੌਕਾ ਨਹੀਂ ਮਿਲਿਆ, ਠੀਕ ਆ। ਮੇਰੀ ਹੁਣ ਸਾਡੀ ਹੁਣ ਉਹਨਾਂ ਨਾਲ ਗੱਲ ਹੋਈ ਆ, ਕਹਿੰਦੇ ਆਪਾਂ
ਚਲੋ ਜੋ ਵੀ ਹੈ, ਅਸੀਂ ਉਹਨੂੰ ਅਸੀਂ ਕੋਈ ਪ੍ਰਸ਼ਾਸਨ ਨੂੰ ਇਹ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਨੂੰ ਬਹੁਤ ਕੰਮ ਆ, ਲੇਕਿਨ ਵਪਾਰੀ ਦਾ ਵੀ ਸੁਣਨੀ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ। ਅਸੀਂ ਅਸੀਂ ਤੁਹਾਡੇ ਨਾਲ ਸਹਿਮਤ ਆ। ਐਸਡੀਐਮ ਸਾਹਿਬ ਜ਼ਰੂਰ ਆਉਂਦੇ, ਜ਼ਰੂਰ ਤੁਹਾਡੀ ਮੁਸ਼ਕਲ ਦਾ ਹੱਲ ਕਰਦੇ, ਪਰ ਉਹਨਾਂ ਨੂੰ ਆਪਣੀਆਂ ਘਰੇਲੂ ਪਰੇਸ਼ਾਨੀਆਂ ਆ ਗਈਆਂ, ਜਿਸ ਕਰਕੇ ਡਿਲੇ ਹੋ ਗਿਆ। ਇਹ ਨਹੀਂ ਪਤਾ ਸੀ ਇੰਨੀ ਜਲਦੀ ਇਹ ਘਟਨਾ ਵਾਪਰ ਜਾਊਗੀ, ਇਹ ਭਾਣਾ ਹੋ ਜਾਊਗਾ, ਠੀਕ ਆ।
ਮੈਡਮ ਜੀ, ਇਹ ਨਾ ਸ਼ਹਿਰ ਵਾਸੀਆਂ ਦਾ ਮਜ਼ਾਕ ਹੈ ਜਿਹੜੀ ਤੁਸੀਂ ਗੱਲ ਕਰ ਰਹੇ। ਅਧਿਕਾਰੀ ਦੇ ਉੱਤੇ ਹੀ ਬਹੁਤ ਅਧਿਕਾਰੀ ਹੁੰਦੇ, ਇੱਕ ਅਧਿਕਾਰੀ ਨਹੀਂ ਹੈ, ਤੁਹਾਨੂੰ ਜੂਨੀਅਰ ਅਧਿਕਾਰੀ ਹੁੰਦਾ, ਸੀਨੀਅਰ ਅਧਿਕਾਰੀ ਹੁੰਦਾ। ਇਹ ਤੁਹਾਡੀ ਗਲਤੀ ਗੱਲ ਹੀ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਇੱਕ ਪਬਲਿਕ ਦਾ ਮਜ਼ਾਕ ਹੈ ਇਹ।
ਨਹੀਂ ਜੀ, ਇੱਥੇ ਸਮਝੋ ਤੁਸੀਂ ਮਲੋ ਆਪਣੇ ਮਲੋਟ ਲੰਬੀ ਦੇ ਵਿੱਚ ਮੈਂ ਆਪਣੇ ਰੈਵਨਿਊ ਡਿਪਾਰਟਮੈਂਟ 'ਚ ਨਾ ਸਮਝੋ ਇਸ ਵਕਤ ਮੈਂ ਇਕੱਲੀ ਆ, ਮੇਰੀ ਮਲੋਟ ਡਿਊਟੀ ਆ।
ਅਧਿਕਾਰੀ ਹੋਰ ਵੀ ਹੋਣਗੇ ਐਸਡੀਐਮ ਤੋਂ ਸਿਵਾਏ। ਹਾਂਜੀ, ਪਰ
ਮੈਂ ਮਲੋਟ ਤੋਂ ਪਹਿਲਾਂ ਅਸੀਂ ਉੱਥੇ ਪਿੱਛੇ ਧਰਨਾ ਲੱਗਾ ਸੁਬਾਹ ਉੱਥੇ ਆ, ਉੱਥੋਂ ਹੁਣ ਜਦੋਂ ਤੁਹਾਡਾ ਪਤਾ ਲੱਗਾ ਇੱਥੇ ਆ। ਕੱਲ ਅਸੀਂ ਕੱਲ ਕੇ ਪਰਸੋਂ ਮਿੱਡੇ ਧਰਨਾ ਸੀ, ਅਸੀਂ ਉੱਥੇ ਡੇਲੀ ਅਸੀਂ ਕਿਤੇ ਨਾ ਕਿਤੇ ਧਰਨਿਆਂ ਤੇ ਹੁੰਦੇ ਸੀ, ਅਣਗਹਿਲੀ ਨਹੀਂ ਕਰ
ਮੈਡਮ, ਆਪਾਂ ਹੁਣ ਸਾਰੇ ਕੋਸ਼ਿਸ਼ ਕਰੀਏ ਵੀ ਅੱਗੇ ਤੋਂ ਇਹ ਕੁਝ ਨਾ ਹੋਵੇ ਤੇ ਵਪਾਰੀ ਖੁਸ਼ ਹੋ ਜਾਏ, ਠੀਕ ਹੋ ਜਾਏ।
ਹੋਵੇ ਹਾਂ, ਅਸੀਂ ਤੁਹਾਡਾ ਇਹ ਜਿਹੜਾ ਧਰਨਾ ਇਹਦਾ ਹੱਲ ਕਰਦੇ ਆ, ਜਾਂ ਇੱਕ ਸਾਈਡ ਤੇ ਕਰਵਾਉਂਦੇ ਆ, ਜਾਂ ਕੁਝ ਨਾ ਕੁਝ ਜਿਵੇਂ ਸਾਡੀ ਇਹਨਾਂ ਕਿਸਾਨਾਂ ਨਾਲ ਸੈਟੀਸਫਾਈ ਹੋਈ ਉਵੇਂ ਉਵੇਂ ਉਸ ਤਰ੍ਹਾਂ ਹੀ ਕਰਕੇ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਆ, ਠੀਕ ਆ। ਡੀਸੀ ਸਾਹਿਬ ਨਾਲ ਐਸਐਸਪੀ ਸਾਹਿਬ, ਡਿਪਟੀ ਸਾਹਿਬ ਆਏ ਹੋਏ ਨੇ ਆਪਣੇ ਕੋਲ, ਅਸੀਂ ਸਾਰੇ ਤੁਹਾਡੇ ਨਾਲ ਇਸ ਚੀਜ਼ ਦੇ ਵਿੱਚ ਹਮਾਇਤੀ ਆ। ਸਾਡਾ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਕਿ ਤੁਹਾਨੂੰ ਤੁਹਾਡੇ ਵਪਾਰ ਦੇ ਵਿੱਚ ਕੋਈ ਘਾਟਾ ਪਵੇ, ਠੀਕ ਆ। ਅਸੀਂ ਇਸ ਚੀਜ਼ ਨਾਲ ਨਹੀਂ ਸਹਿਮਤ ਹੈਗੇ। ਹੁਣ ਤੁਹਾਡੇ ਨਹੀਂ ਲੱਗਦਾ, ਨਹੀਂ ਲੱਗਦਾ, ਪਰ ਪੂਰਨ ਤੌਰ ਤੇ
ਮੈਡਮ, ਕਦੇ ਵੀ ਵਪਾਰੀਆਂ ਦਾ ਧਰਨਾ ਲੱਗਿਆ ਦੇਖਿਆ ਜੀ? ਦੁਕਾਨਦਾਰਾਂ ਨੇ, ਆਮ ਛੋਟੇ ਦੁਕਾਨਦਾਰ ਜਿਹੜੇ ਸਾਡੇ ਵਰਗੇ ਹੈਂਡ ਟੂ ਮਾਊਥ ਹੈ, ਕਦੇ ਅਸੀਂ ਧਰਨਾ ਦਿੱਤਾ ਹੋਵੇ? ਕਦੇ ਸੋਚਿਆ ਜੀ?
ਪਹਿਲੇ ਤਾਂ।
ਵਿਹਲੇ ਆ ਜੀ, ਮਜਬੂਰੀ ਹੈ।
ਅਸੀਂ ਤੁਹਾਡੇ ਨਾਲ ਸਹਿਮਤ ਆ।
ਜੋ ਇਧਰਲਾ ਪਾਸਾ ਤਾਂ ਬਿਲਕੁਲ ਵਿਹਲਾ ਜੀ ਜਮਾ ਇਧਰਲਾ ਪਾਸਾ।
ਤੁਹਾਡਾ ਹਰ ਹਾਲਤ 'ਚ ਮਸਲੇ ਹੱਲ ਕੀਤਾ ਜਾਊਗਾ, ਠੀਕ ਆ।
ਬਾਕੀ ਜੋ ਇਹਨਾਂ ਦਾ ਇਹ ਕਲੇਮ, ਜੇ ਤੱਕ ਬੱਚਾ ਦੀ ਕੋਈ ਉਹ ਮਨ ਘਟਨਾ ਤਾਂ ਨਹੀਂ ਕੋਈ ਵਾਪਰੀ, ਕੋਈ ਏਦਾਂ ਕੋਈ ਸੀਰੀਅਸ ਹੈ ਨਾ, ਹਨਾ, ਉਹ ਆਪਾਂ ਹਾਂ ਉਹ ਇਹਨਾਂ ਨੂੰ ਰੇਡ ਰੋਡਵੇਜ ਦੀ ਬੱਸ ਆ, ਹਾਂ, ਇਹ ਡਿਪ- ਇਹ ਆਪਦਾ ਰੋਡਵੇਜ ਵਾਲੇ ਬੱਚੇ ਦਾ ਇਲਾਜ ਕਰਵਾਉਣਗੇ, ਠੀਕ ਆ, ਇਹਨਾਂ ਕੋਲੋਂ ਕਰਵਾਇਆ ਜਾਊਗਾ।
ਸੀਰੀਅਸ ਹੈ ਜੀ, ਸੱਟ ਜ਼ਿਆਦਾ ਵੱਜੀ ਹੈ ਮੈਡਮ। ਮੈਡਮ, ਇੱਕ ਗੱਲ ਇਹ ਹੈ ਜੀ, ਇਹ ਅਹ, ਜਿਵੇਂ ਪਿੰਡ ਵਾਲੇ ਵੀ ਵਿੱਚ ਹੀ ਬੈਠੇ ਆ, ਉਹਦੇ ਮ- ਕੋਈ ਮਾੜਾ ਮੋਟਾ ਉਹਨੂੰ ਅਹ, ਮਤਲਬ ਮੁਆਵਜ਼ਾ ਵੀ ਦਿੱਤਾ ਜਾਵੇ ਨਾ ਜੀ।
ਤੇ
ਦੇਖੋ, ਘਰੇ ਬੈਠ ਜੂਗਾ ਬੱਚਾ, ਕੰਮ ਧੰਦੇ ਜੋਗਾ ਨਹੀਂ ਰਹਿਣਾ ਗਾ।
ਗਰੀਬ ਪਰਿਵਾਰ ਹੈ ਜੀ।
ਗਰੀਬ ਪਰਿਵਾਰ ਹੈ ਜੀ, ਬਿਲਕੁਲ ਦਿਹਾੜੀ ਵਾਲੇ ਬੰਦੇ।
ਚਲੋ ਉਹ ਤਾਂ ਜੋ ਵੀ ਇਹਨਾਂ ਦਾ ਕੋਈ ਇਹ ਮਾਲੀ ਸਹਾਇਤਾ ਦੀ ਆਪਦੀ ਕੋਈ ਐਪਲੀਕੇਸ਼ਨ ਜਾਂ ਕੁਝ ਲਾਉਣਗੇ ਮੈਡੀਕਲ ਬਣਾ ਕੇ, ਠੀਕ ਆ, ਉਹ ਇਹਨਾਂ ਨੂੰ ਜੋ ਸਰਕਾਰ ਵੱਲੋਂ ਬਣਦੀ ਸਹਾਇਤਾ ਹੋਊਗੀ ਉਹ ਦਵਾਈ ਜਾਊ।
ਮੈਡਮ, ਗੱਲ ਐ ਹੈ ਜੀ, ਰਸਤੇ ਬੰਦ ਹੈ, ਇੱਕ ਪਾਸੋਂ ਟ੍ਰੈਫਿਕ ਚੱਲ ਰਿਹਾ, ਇਹ ਨਾ ਹੋਵੇ ਵੀ ਦੁਬਾਰਾ ਕੋਈ ਇਹ ਜਿਹਾ ਹਾਦਸਾ ਵਾਪਰ ਜੇ। ਅਸੀਂ ਹੋਰ ਕੋਈ ਜਵਾਕ ਜਾਂ ਹੋਰ ਕੋਈ ਵੱਡਾ ਬਜ਼ੁਰਗ ਭਰਾ ਭੈਣ ਸਾਡਾ, ਅਸੀਂ ਐ ਮਰਦਾ ਨਹੀਂ ਦੇਖ ਸਕਦੇ।
ਸਹੀ ਗੱਲ ਹੈ।
ਅਸੀਂ ਅਸੀਂ ਅੱਕ ਕੇ ਅੱਜ ਜਿਹੜਾ ਧਰਨਾ ਲਾਇਆ ਨਾ, ਪੂਰਾ ਅੱਕ ਕੇ ਲਾਇਆ ਵੀ ਦੇਖਿਆ ਨਹੀਂ ਜਾਂਦਾ ਸੀ ਜਵਾਕ, ਵੀ ਸਾਡੇ ਵੀ ਜਵਾਕ ਹੈ, ਸਾਡੇ ਵੀ ਮਾਂ ਭੈਣ ਸਭ ਕੁਝ ਹੈ। ਬਹੁਤ ਬੁਰਾ ਹਾਲ ਸੀ ਅੱਜ ਇੱਥੇ। ਮੈਂ ਕਹਿੰਦਾ ਮੁਲਾਜ਼ਮ ਨਹੀਂ ਪਹੁੰਚਿਆ ਅੱਧਾ ਘੰਟਾ ਇੱਥੇ। ਮੈਂ ਇਹ ਚੀਜ਼- ਇਹ ਇਹ ਦੇਖ ਕੇ ਹੈਰਾਨ ਆ ਵੀ ਇੱਥੇ ਮੁਲਾਜ਼ਮ ਨਹੀਂ ਪਹੁੰਚਿਆ ਅੱਧਾ ਘੰਟਾ ਕੋਈ।
ਮੁਲਾਜ਼ਮ ਅਸੀਂ ਪਿੱਛੇ ਵੀ ਧਰ ਮੁਲਾਜ਼ਮ ਵੀ ਸਾਰੇ ਮੈਂ ਨਾਲ ਹੀ ਸੀ, ਮੇਰੇ ਨਾਲ ਹੀ ਸਾਰੇ ਪਿੱਛੇ ਡਿਊਟੀ ਦੇ ਰਹੇ ਸੀ, ਠੀਕ ਆ ਨਾ।
ਬੰਦੇ ਮਰ ਰਹੇ ਆ ਇੱਥੇ, ਪ੍ਰਸ਼ਾਸਨ ਮਤਲਬ ਦੇਖ ਹੀ ਨਹੀਂ ਸਕਦਾ ਬਈ। ਨਹੀਂ ਨਹੀਂ, ਪ੍ਰਸ਼ਾਸਨ ਨੂੰ ਇਹ ਤਾਂ ਦੇਖਣਾ ਚਾਹੀਦਾ ਨਾ ਜੀ ਵੀ ਦੋ ਮਹੀਨੇ ਹੋ ਗਏ ਇੱਥੇ ਇੱਕ ਸਾਈਡ ਤੋਂ ਟ੍ਰੈਫਿਕ ਚੱਲ ਰਿਹਾ, ਇਹ ਜਿਹਾ ਹਾਦਸਾ ਦੁਬਾਰਾ ਨਾ ਵਾਪਰੇ। ਹੱਥ ਜੋੜ ਕੇ ਬੇਨਤੀ ਹੈ ਜੀ, ਇਹਦਾ ਹੱਲ ਕੀਤਾ ਜਾਵੇ। ਬਹੁਤ ਪਰੇਸ਼ਾਨ ਹੈ ਸਾਰੇ ਅਸੀਂ ਦੁਕਾਨਦਾਰਾਂ। ਖਰਚੇ ਕਿਰਾਏ ਭਾੜੇ ਉਹ ਅਸੀਂ ਝੱਲ ਲਾਂਗੇ, ਕੋਈ ਗੱਲ ਨਹੀਂ, ਪਰ ਅਸੀਂ ਕਿਸੇ ਨੂੰ ਮਰਦਾ ਨਹੀਂ ਵੇਖ ਸਕਦੇ ਹੋਰ। ਹੁਣ ਜਿਵੇਂ ਅੱਜ ਬੱਚਾ ਗਿਆ ਇੱਥੋਂ, ਮੇਰੇ ਅੱਖਾਂ ਦੇ ਸਾਹਮਣੇ ਗਿਆ ਅੱਜ ਉਹ।
ਜਿਸ ਦਿਨ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ ਜਨਾਬ, ਉਹਨਾਂ ਨੇ ਤੁਹਾਡੀ ਬਹੁਤ ਤਾਰੀਫ ਕੀਤੀ ਸੀ। ਉਹਨਾਂ ਨੇ ਕਿਹਾ ਜੀ ਸਾਡੇ ਜਿਹੜੇ ਡਿਪਟੀ ਸਾਹਿਬ ਆ, ਬਹੁਤ ਸੁਲਝੇ ਹੋਏ ਆ, ਮੈਂ ਉਹਨਾਂ ਨੂੰ ਨਾਲ ਲੈ ਕੇ ਆਉਂਗਾ। ਪਰ ਠੀਕ ਹੈ, ਚਲੋ ਉਹਨਾਂ ਦੀ ਵੀ ਮਜਬੂਰੀਆਂ ਹੋਣਗੀਆਂ, ਉਹਨਾਂ ਨੂੰ ਟਾਈਮ ਨਹੀਂ ਲੱਗਿਆ, ਨਹੀਂ ਆ ਪਾਏ, ਪਰ ਹੁਣ ਵੀ ਜਾਏ ਉਹਨਾਂ ਕੋਲੇ ਇਹ ਗੱਲ ਹੈਗੀ ਹੈ ਜੀ, ਤੁਸੀਂ ਉਹਨਾਂ ਨਾਲ ਆਪਣੀ ਗੱਲਬਾਤ ਕਰ ਲੈਣਾ।
ਮੈਂ ਆਲਰੇਡੀ ਇੱਕ ਮੀਟਿੰਗ ਕਰ ਚੁੱਕਿਆ, ਮੈਂ ਅੱਗੇ ਵੀ ਕਰ ਲੂੰਗਾ।
ਠੀਕ ਹੈ ਸਰ।
ਤੇ ਅਸੀਂ ਇੱਥੋਂ ਤੁਹਾਡੇ ਤੋਂ ਸਿਰਫ ਪੰਦਰਾਂ ਮਿੰਟ ਦੂਰ ਹੈ, ਅਸੀਂ ਆਉਂਦੇ ਜਾਂਦੇ ਰਹਿੰਦੇ। ਜਦ ਹੀ ਕੋਈ ਵੀ ਕਾਲ ਹੁੰਦੀ ਹੈ, ਅਸੀਂ ਮਿੰਟ 'ਚ ਭੱਜ ਕੇ ਆ ਜਾਂਦੇ ਹਾਂ।
ਠੀਕ ਹੈ ਸਰ। ਠੀਕ ਹੈ ਸਰ।
ਇਹ ਕੋਈ ਗੱਲ ਹੈ ਨਹੀਂ ਵੀ ਅਸੀਂ ਮੁਲਾਜ਼ਮ ਇੱਥੇ ਪਹੁੰਚੇ ਨਾ ਹੋਣ।
ਨਹੀਂ ਨਹੀਂ,
ਸਾਡੀ ਸਪੈਸ਼ਲ ਬ੍ਰਾਂਚ, ਸਾਡੇ ਸਿਵਲ ਕੱਪੜਿਆਂ ਵਾਲੇ ਸਾਰੇ ਸਾਰਾ ਟਾਈਮ ਇੱਥੇ ਹੀ ਹਾਜ਼ਰ ਹੁੰਦੇ ਆ। ਸਭ ਤੋਂ ਜ਼ਿਆਦਾ ਹੀ ਏਜੰਡਾ ਸਾਡੇ ਮਨ ਤੇ ਬੋਝ ਆਹ ਹੀ ਧਰਨਾ ਹੈ। ਕਿਸਾਨ ਵੀ ਆਪਣੇ ਆ, ਆਪਾਂ ਵੀ ਉਹਨਾਂ ਦੇ ਹੀ ਹੈ।
ਉਹਨਾਂ ਦੇ
ਉਹਨਾਂ ਦੀ ਡਿਮਾਂਡ ਕੋਈ ਸਰਕਾਰ ਨਾਲ ਕਿਸੇ ਹੋਰ ਚੀਜ਼ ਦੇ ਪ੍ਰਤੀ ਹੈ ਤੇ ਅਸੀਂ ਉਹਨਾਂ ਨੂੰ ਅਕੋਰਡਿੰਗਲੀ ਸੁਰੱਖਿਆ ਪ੍ਰੋਵਾਈਡ ਕਰਦੇ ਤੇ ਅਸੀਂ ਉਹੀ ਸੁਰੱਖਿਆ ਤੁਹਾਨੂੰ ਵੀ ਦਿਵਾਉਣੀ ਹੈ।
ਆ ਲੋਕਾਂ ਨੂੰ ਵਿਸ਼ਵਾਸ ਤੁਸੀਂ ਦਿਵਾਓ।
ਅਸੀਂ ਕਿਸੇ ਪ੍ਰਤੀ ਅਸੀਂ ਬਾਇਸਨੈਸ ਨਾਲ ਨਹੀਂ ਕੰਮ ਕਰ ਸਕਦੇ।
ਸਰ
ਅਸੀਂ ਸਾਰਿਆਂ ਨੂੰ ਚਾਹੁੰਦੇ ਸਾਰੇ ਸੇਫਲੀ ਆਪਦਾ ਕੰਮ ਕਰਨ ਤੇ ਤੁਹਾਡਾ ਵੀ ਜੋ ਮੁਸੀਬਤ ਆਪਣੇ ਮਾਰਕੀਟ ਆਇਆਂ ਨੂੰ ਫੇਸ ਕਰ ਰਹੇ ਹੈ, ਉਹ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਨਾਲ ਮੀਟਿੰਗ ਕਰਕੇ ਤੁਹਾਡੀ ਆਹਮਣੋ ਸਾਹਮਣੇ ਬਿਠਾ ਕੇ ਜੋ ਵੀ ਬੈਸਟ ਸੋਲੂਸ਼ਨ ਕੱਢ ਸਕਦੇ ਹੋਵਾਂਗੇ, ਉਹ ਕੱਢਾਂਗੇ।
ਸਰ ਮੈਂ
ਸਰ ਜੀ, ਉਹ ਸੁਰੱਖਿਆ ਸਾਨੂੰ ਵੀ ਚਾਹੀਦੀ ਨਾ, ਸਾਨੂੰ ਰਸਤਾ ਲੰਘਣ ਨੂੰ ਦੁਕਾਨਾਂ ਵਾਲਿਆਂ ਨੂੰ ਮੇਨ ਰਾਹ ਇੱਕੋ ਹੀ ਹੈਗਾ ਤੇ ਸਾਰਾ ਬੰਦ ਪਿਆ ਹੈਗਾ।
ਬਿਲਕੁਲ ਬਿਲਕੁਲ, it is already in my mind, ਮੇਰੇ ਧਿਆਨ 'ਚ ਹੈਗੀ ਉਹ ਗੱਲ।
ਹਾਂਜੀ ਸਰ, ਡੇਢ ਮਹੀਨਾ ਹੋ ਗਿਆ ਜੀ, ਕਦੋਂ ਤਾਂ
ਮੈਂ ਇੱਕ ਵਾਰੀ ਉਹਨਾਂ ਨਾਲ ਆਲਰੇਡੀ ਕਰ ਚੁੱਕਿਆ ਉਹ ਤਾਂ।
ਸਰ, ਦੋ ਮਹੀਨੇ ਹੋ ਗਏ ਜੀ, ਕੋਈ
ਨਹੀਂ, ਮੇਰੀ
ਹੋਏਗਾ ਹੋਏਗਾ ਨਾ, ਸਾਨੂੰ ਕੋਈ
ਮਸਲਾ ਨਹੀਂ ਹੱਲ ਹੋਇਆ ਜੀ।
ਗੱਲ ਸੁਣੋ, ਮੇਰੀ ਗੱਲ ਸੁਣੋ।
ਫਾਇਦਾ ਨਹੀਂ।
ਮੇਰੇ ਕੋਲ ਦੋ ਦਿਨ ਪਹਿਲਾਂ ਮੈਨੂੰ ਐਸਡੀਐਮ ਸਾਹਿਬ ਦਾ ਫੋਨ ਆਇਆ, ਕਿਉਂਕਿ ਤੁਹਾਡੇ ਵੱਲੋਂ ਰਿਪਰੈਜ਼ੈਂਟੇਟਿਵ ਡੀਸੀ ਸਾਹਿਬ ਨੂੰ ਮਿਲੇ ਸੀ।
ਠੀਕ ਹੈ ਜੀ।
ਜਿੱਦਣ ਹੀ ਮੈਨੂੰ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ, ਅਗਲੇ ਦਿਨ ਹੀ ਮੈਂ ਤੇ ਤੁਸੀਂ ਵੀ ਕੰਫਰਟੇਬਲ ਰਹੋ ਤੇ ਤੁਹਾਡਾ ਵੀ ਜਿਹੜਾ ਬਿਜ਼ਨਸ ਹੈ, ਤੁਹਾਡਾ ਕਾਰੋਬਾਰ ਹੈ, ਉਹ ਵੀ ਨਾ ਅਫੈਕਟ ਹੋਵੇ।
ਉਹ ਤਾਂ ਸਾਰਾ ਹੋਇਆ ਹੀ ਪਿਆ ਜੀ, ਡੇਢ ਮਹੀਨੇ ਦਾ ਹੋ ਗਿਆ, ਉਹੀ ਹੈ ਨਾ, ਤੁਸੀਂ ਹੱਲ ਕਰੋ।
ਉਹ ਹੋਇਆ ਪਿਆ ਜੀ, ਉਹ ਤਾਂ ਚਲੋ ਜੋ ਹੋ ਗਿਆ ਉਹ ਤਾਂ ਮੈਂ ਤਾਂ ਠੀਕ ਕਰ ਨਹੀਂ ਸਕਦਾ
ਕੋਈ ਸਾਈਡ ਵਾਲਾ ਤਾਂ ਖਿਲਾ ਸਕਦੇ ਜੀ,
ਉਹ ਫਿਰ ਅੱਗੇ ਤਾਂ ਨਾ ਕਰੋ ਨਾ ਜੀ ਖਰਾਬ।
ਨਾ ਹੀ।
ਅਸੀਂ ਔਖਾ ਸੌਖਾ ਕਾਰੋਬਾਰ
ਸਰਵਿਸ ਰੋਡ।
ਅੱਗੇ ਤਾਂ ਨਾ ਕਰੋ ਜੀ, ਜਿਹੜਾ ਹੋ ਗਿਆ ਹੁਣ ਹੋ ਗਿਆ ਜੀ।
वो कह रहे हैं ना, वो कह रहे हो ऑलरेडी एक बात हो चुकी है उनसे, एक मीटिंग कल फिर मैं कर लूंगा और कल आपको रिजल्ट दे देंगे। ठीक है जी।
ਸਰ, ਕਾਰੋਬਾਰ ਚੱਲ ਲਾਂਗੇ, ਕੋਈ ਗੱਲ ਨਹੀਂ, ਪਰ ਜਿਹੜੇ ਆਹ ਹਾਦਸੇ ਹਾਂ, ਇਹ ਇਹਨੂੰ ਰੋਕੋ ਤੁਸੀਂ ਜੀ, ਬਹੁਤ ਜ਼ਰੂਰੀ ਹੈ।
ਨਹੀਂ ਹੋਣ ਦਿੰਦੇ, ਨਹੀਂ ਹੋਣ ਦਿੰਦੇ, ਕੋਈ ਚੱਕਰ ਅਸੀਂ ਹੋਰ ਪ੍ਰੀਵੈਂਟਿਵ ਸਟੈਪਸ ਲੈ ਲਾਂਗੇ।
ਸਰ, ਪ੍ਰਸ਼ਾਸਨ ਕਹਿ ਰਿਹਾ ਮੈਂ ਨਹੀਂ ਕਰ ਸਕਦਾ ਮਤਲਬ ਹੱਲ, ਤਾਂ ਕੌਣ ਕਰੂਗਾ ਇਸ ਮਸਲੇ ਦਾ ਹੱਲ? ਪ੍ਰਸ਼ਾਸਨ ਨੇ ਇੱਕ ਗੱਲ ਕਹੀ ਹੈ ਤੁਸੀਂ ਵੀ ਮੈਂ- ਮੈਂ ਹੱਲ ਨਹੀਂ ਕਰ ਸਕਦਾ, ਤੁਸੀਂ ਹੁਣੇ ਸ਼ਬਦ ਕਹੇ।
ਕਿਸ ਚੀਜ਼ ਦਾ ਜੀ? ਨਹੀਂ, ਮੈਂ ਇਹ ਨਹੀਂ ਗੱਲ ਕਿਹਾ, ਮੈਂ ਕਿਹਾ ਤੁਹਾਡੀ ਮੁਸੀਬਤ ਜਾਂ ਤੁਹਾਡੀ ਤਕਲੀਫ ਦਾ ਹੱਲ ਕੱਢ ਸਕਦੇ। ਧਰਨਾ ਇੱਥੋਂ ਕੈਂਸਲ ਹੋਵੇ, ਖਤਮ ਹੋਵੇ, ਉਹ ਉਹਨਾਂ ਦੀ ਸਟੇਟ ਜਾਂ ਇੰਡੀਆ ਲੈਵਲ ਦੀ ਕਾਲ ਹੈ, ਜਿਹੜੀ ਕਿ ਸੈਂਟਰ ਦੇ ਨਾਲ ਹੈ। ਸੈਂਟਰ ਥੋੜੇ ਐਟ the moment ਕੋਈ ਗਵਰਨਮੈਂਟ ਨਹੀਂ ਹੈ, ਕੋਡ ਆਫ ਕੰਡਕਟ ਲੱਗਿਆ ਹੋਇਆ, ਇਸ ਕਰਕੇ ਨਾ ਹੀ ਉਹ ਅੱਗੇ ਜਾ ਰਹੇ, ਨਾ ਹੀ ਉਹ ਪਿੱਛੇ ਜਾ ਰਹੇ।
ਸਰ ਅਸੀਂ ਸਰ ਅਸੀਂ ਤੁਹਾਨੂੰ ਇੱਕ ਗੱਲ ਦੀ ਹੋਰ ਨਿਗਾਹ ਕਰਾ ਦਿੰਦੇ ਆ ਜੀ।
ਹਾਂਜੀ
ਅਸੀਂ ਸਾਡੀ ਜੋ ਐਸੋਸੀਏਸ਼ਨ ਹੈ, ਪਹਿਲਾਂ ਜਾ ਕੇ ਕਿਸਾਨ ਯੂਨੀਅਨ ਵਾਲਿਆਂ ਨਾਲ ਵੀ ਮਿਲ ਕੇ ਆਈ ਸੀ।
ਹਾਂਜੀ, ਉਹਨਾਂ ਨੇ ਵੀ ਮੈਨੂੰ ਦੱਸਿਆ।
ਠੀਕ ਹੈ ਜੀ, ਹਾਂਜੀ, ਅਸੀਂ ਘੱਟੋ ਘੱਟ ਤਿੰਨ ਚਾਰ ਵਾਰੀ ਯੂਨੀਅਨ ਨਾਲ ਵੀ ਮਿਲ ਚੁੱਕੇ ਹਾਂ।
ਹੂੰ,
ਅਸੀਂ ਉਹਨਾਂ ਨੂੰ ਇੱਥੋਂ ਤੱਕ ਕਿਹਾ ਕਿ ਤੁਸੀਂ ਜੋ ਰੋਡ ਦੇ ਵਿੱਚ ਜਿਵੇਂ ਇੱਧਰ ਟੂ ਲਾਈਨ ਹੈ, ਤਾਂ ਰੋਡ ਦੇ ਵਿੱਚ ਜੋ ਡਿਵਾਈਡਰ ਮਤਲਬ ਹੈ ਨਾ ਚਿੱਟੀ ਪੱਟੀ ਵਾਈਟ ਲਾਈਨ, ਅਸੀਂ ਇਹ ਕਿਹਾ ਵੀ ਤੁਸੀਂ ਉਸ ਤੋਂ ਇੱਧਰ ਬੈਠੇ ਹੋ ਤਾਂ ਜਿਹੜਾ ਪਰਲੇ ਪਾਸੇ ਵਾਲਾ ਰਸਤਾ ਹੈ, ਕੁਝ ਦੁਕਾਨਦਾਰ ਨੇ ਜਿਨ੍ਹਾਂ ਨੇ ਸਮਾਨ ਰੋਡ ਤੇ ਕਰ ਰੱਖਿਆ, ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਤਾਂ ਉਹਨਾਂ ਨੇ ਸਾਡੀ ਗੱਲ ਮੰਨੀ, ਉਹਨਾਂ ਨੇ ਪਿੱਛੇ ਹਟਾ ਲਿਆ।
ਵਾਈਟ ਲਾਈਨ
ਰਿਕਸ਼ੇ ਵਾਲਿਆਂ ਨੂੰ ਕਿਹਾ, ਉਹਨਾਂ ਨੇ ਆਪਦੇ ਰਿਕਸ਼ੇ ਪਿੱਛੇ ਕਰ ਲਏ। ਤੇ ਫਿਰ ਉਸ ਤੋਂ ਬਾਅਦ ਅਸੀਂ ਆਟੋ ਰਿਕਸ਼ਾ ਵਾਲਿਆਂ ਨੂੰ ਕਿਹਾ, ਰੇਹੜੀਆਂ ਵਾਲਿਆਂ ਨੂੰ ਕਿਹਾ, ਉਹ ਉੱਥੋਂ ਤੱਕ ਮੰਨ ਗਏ ਸਾਰੇ। ਕਿਸਾਨ ਯੂਨੀਅਨ ਵਾਲੇ ਇੱਕ ਦਿਨ ਟ੍ਰੈਫਿਕ ਚੱਲ ਪਿਆ ਉੱਥੋਂ, ਪਰ ਸਰ ਕੀ ਸੀ, ਉੱਥੋਂ ਤਾਂ ਟ੍ਰੈਫਿਕ ਚੱਲ ਪਿਆ, ਇਹ ਟ੍ਰੈਫਿਕ ਚੱਲ ਰਿਹਾ ਸੀ। ਇਹ ਟ੍ਰੈਫਿਕ ਜਦੋਂ ਉਹ ਸਾਡੇ ਨਾਲ ਐਗਰੀ ਹੋ ਗਏ, ਉਹਨਾਂ ਨੇ ਮਲੋਟ ਵਾਲਾ, ਮੁਕਤਸਰ ਵਾਲਾ ਪ੍ਰਧਾਨ ਬਣਾਇਆ। ਇਹ ਫੇਲ ਕਿਉਂ ਹੋਇਆ ਸਰ ਸਿਸਟਮ ਇਹ? ਕਿਉਂਕਿ ਉੱਥੇ ਮੁਲਾਜ਼ਮ ਨਹੀਂ ਖੜੇ। ਉੱਥੇ ਪਰਮਾਨੈਂਟ ਡਿਊਟੀ ਹੋਵੇ ਦੋ ਮੁਲਾਜ਼ਮਾਂ ਦੀ, ਤਾਂ ਦੋ ਨਹੀਂ ਸਰ ਚਾਰ ਮੁਲਾਜ਼ਮ ਚਾਹੀਦੇ, ਦੋ ਇਸ ਸਾਈਡ ਜੀ, ਦੋ ਉਸ ਸਾਈਡ, ਕਿਉਂਕਿ ਜਿਹੜੇ ਇੱਕ ਪੀਸੀਆਰ ਲੱਗੀ ਹੋਈ ਹੈ ਨਾ ਸਰ, ਉਹ ਸਫੀਸ਼ੀਐਂਟ ਨਹੀਂ ਹੈ ਜੀ। ਕਾਰਨ ਕੀ ਹੈ, ਹੁਣ ਇੱਕ ਦੋ ਮੁਲਾਜ਼ਮ ਉੱਧਰ ਖੜੇ ਹੋਣਗੇ, ਇੱਧਰ ਖੜੇ ਹੋਣਗੇ, ਤਾਂ ਜਿਹੜਾ ਹੈ ਟ੍ਰੈਫਿਕ ਸਹੀ ਚੱਲੂਗਾ ਜੀ। ਕਿਸਾਨ ਯੂਨੀਅਨ ਸਾਡੇ ਨਾਲ ਐਗਰੀ ਸੀ ਇਸ ਗੱਲ ਤੋਂ ਕਿ ਪਰਲੀ ਸਾਈਡ ਟ੍ਰੈਫਿਕ ਚੱਲ ਪਏ ਤੇ ਪਰ ਕੀ ਹੈ, ਮੰਨ ਲਓ ਜੀ, ਡਿਮਾਂਡ ਮੰਨ ਲਓ, ਜੋ ਵੀ ਤੁਹਾਨੂੰ ਲੱਗਦਾ ਹੈ ਉਹ ਮੰਨ ਲਓ ਕਿ ਸ਼ਨੀ ਐਤਵਾਰ ਜਿਵੇਂ ਸਾਰੇ ਸਾਥੀਆਂ ਨੇ ਕਿਹਾ ਵੀ ਨਾਨ ਵਰਕਿੰਗ ਡੇ ਹੈ, ਵੀ ਉਦੋਂ ਸੋਮਵਾਰ ਨੂੰ, ਸੋਮਵਾਰ ਸ਼ਾਮ ਤੱਕ ਸਾਡਾ ਕੋਈ ਹੱਲ ਹੋ ਗਿਆ ਤਾਂ ਠੀਕ ਹੈ, ਨਹੀਂ ਅਸੀਂ ਮੰਗਲਵਾਰ ਨੂੰ ਜੀ ਪੱਕਾ ਧਰਨਾ ਲਾਵਾਂਗੇ।
ਹੋ ਜਾਊਗਾ ਜੀ।
ਫਿਰ ਤੁਸੀਂ ਸਾਡੇ ਕੋਲੇ ਨਾ ਆਇਓ ਕਹਿਣ ਵਾਸਤੇ, ਚਾਹੇ ਸਾਡੇ ਤੇ ਪਰਚਾ ਕੱਟ ਕੇ ਸਾਨੂੰ ਨਾਲ ਲੈ ਜਿਓ ਜੀ, ਕਿਉਂਕਿ ਇੱਥੇ ਵੀ ਵਿਹਲੇ ਬੈਠੇ ਆ।
ਨਹੀਂ, ਅਸੀਂ ਅਸੀਂ ਪੱਕਾ ਲਾ ਲਾਂਗੇ ਤੁਹਾਡੇ ਨਾਲ ਡੇਰਾ।
ਠੀਕ ਹੈ, ਇਹ ਨੌਬਤ ਆਉਣ ਇਹ ਨੌਬਤ ਆਉਣ ਨਹੀਂ ਦੇਵਾਂਗੇ।
ਤੇ ਇੱਕ ਇੱਕ ਬੱਚੇ, ਹਾਂਜੀ, ਇੱਕ ਬੱਚੇ ਬੱਚੇ ਦਾ ਹੱਲ ਹੈ ਜੀ, ਉਹ ਜਿਹੜਾ ਸੋਮਵਾਰ ਤੱਕ ਕਰ ਦੋ ਜੀ ਕਿਵੇਂ ਨਾ ਕਿਵੇਂ ਕਰਕੇ, ਬਹੁਤ ਮਦਦ।
ਉਹ ਮੈਡਮ ਤੁਹਾਨੂੰ ਵਿਸ਼ਵਾਸ ਦੇ ਕੇ ਅਸੀਂ ਜੋ ਸਾਡੀ ਕਾਰਵਾਈ ਅਸੀਂ ਉਹ ਆਪਦੇ ਵੱਲੋਂ ਕਰ ਦਾਂਗੇ।
ਹਾਂਜੀ, ਰੋਡਵੇਜ਼ ਦਾ ਜੋ ਵੀ ਅਫਸਰ ਹੈ, ਉਹ ਸਾਰਾ ਤਹਿਸੀਲਦਾਰ ਤੇ ਸਾਰੇ ਨਾਇਬ ਤਹਿਸੀਲਦਾਰ ਦੇ ਅੰਡਰ ਚ ਹੁੰਦੇ ਆ ਸਾਰੇ। ਕੋਈ ਗੱਲ ਨਹੀਂ, ਆਪ ਅਸੀਂ ਤੁਹਾਡਾ ਵੀ ਵਿੱਚ ਰੱਖੀਏ ਡਿਮਾਂਡ। ਤੁਹਾਨੂੰ ਫਿਰ ਵੀ ਕੋਈ ਲੱਗਦਾ ਤਾਂ ਆ ਕੇ ਡਿਪਟੀ ਸਾਹਿਬ ਨਾਲ
ਪਰਿਵਾਰ ਵੱਲੋਂ ਇੱਕ ਜ਼ਰੂਰ ਐਪਲੀਕੇਸ਼ਨ ਦੇਣੀ ਚਾਹੀਦੀ ਹੈ
ਦਰਖਾਸਤ ਦਵਾ ਦਿਆਂਗੇ ਜੀ ਅੱਜ।
ਡੀਸੀ ਸਾਹਿਬ ਨੂੰ। ਕੱਲ ਸਵੇਰੇ ਹੀ ਲਗਾ ਦਿਓ।
ਠੀਕ ਹੈ ਜੀ,
ਜੋ ਹਾਦਸਾ ਹੋਇਆ, ਜੋ ਅਸੀਂ ਕਾਰਵਾਈ ਕਰਨੀ ਹੈ ਐਸਐਚਓ ਸਾਹਿਬ, ਉਹ ਅਸੀਂ ਨਾਲ ਦੀ ਨਾਲ ਹੀ ਅੱਜ ਹੀ ਸ਼ੁਰੂ ਕਰ ਦਾਂਗੇ, ਹੁਣੇ ਹੀ ਕਰ ਦਾਂਗੇ।
ਠੀਕ ਹੈ ਸਰ।
ਠੀਕ ਹੈ, ਸਾਡੇ ਵੱਲੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਊਗੀ।
ਹੋ ਗਈ ਜੀ ਗੱਲ, ਤੁਹਾਡੀ ਨਾਲ ਗੱਲ ਵਿੱਚ ਰੱਖੀ ਹੈ ਜੀ, ਤੁਸੀਂ ਚਿੰਤਾ ਨਾ ਕਰੋ। ਜਦ ਅਸੀਂ ਤੁਹਾਡੀ ਗੱਲ ਤੋਂ ਪਿੱਛੇ ਹਟੇ ਆ ਤਾਂ ਦੱਸੋ, ਸਾਰੇ ਨਾਲ ਖੜੇ ਆ ਤੁਹਾਡੇ।
ਇਹ ਕੋਈ
ਹਾਂਜੀ ਸਾਹਿਬ,
ਕੋਈ ਨਹੀਂ, ਉਹ ਅਸੀਂ ਬਾਅਦ 'ਚ ਗੱਲ ਕਰ ਲਾਂਗੇ। ਜਿਹੜੀ ਹੈਗੀ ਹੈ, ਜਿਹੜੀ ਇਹਨਾਂ ਦੀ ਕਾਰਵਾਈ ਹੈ, ਉਹ ਅਸੀਂ ਆਪੇ ਹੀ ਕਰ ਦਾਂਗੇ।
ਤੁਸੀਂ ਮਾਈਕ ਤੇ ਕਹਿ ਦਿਓ ਜੀ।
ਨਹੀਂ, ਐਂ ਬਹੁਤ ਉੱਚੀ ਹੈ ਯਾਰ, ਅਸੀਂ ਆਦਤ ਹੈ ਸਾਨੂੰ ਤਾਂ ਬੋਲਣ ਦੀ ਲੋਕਾਂ ਦੀ। ਠੀਕ ਹੈ, ਤੇ ਜਿਹੜੀ ਆਪਣੀ ਹੋਰ ਡਿਮਾਂਡ ਹੈ, ਉਹ ਜਿਹੜੀ ਨੀਡ ਆਫ the hour ਹੈ, ਜੋ ਲੋੜ ਹੈ, ਉਹਦੇ ਸੰਬੰਧੀ ਅਸੀਂ ਆਪੇ ਕੋਈ ਨਾ ਕੋਈ ਹੱਲ ਕੱਢ ਕੇ ਇੱਥੇ ਜ਼ਰੂਰ ਤੁਹਾਨੂੰ ਰਿਜ਼ਲਟ ਦੇਵਾਂਗੇ। ਤੁਹਾਨੂੰ ਇੱਥੇ ਬੈਠਣ ਦੀ ਨੌਬਤ ਨਹੀਂ ਆਊਗੀ।
ਜਾਂਦਾ ਬਾਈ ਆ ਬਾਈ, ਜਿਹੜੀ ਆਹ ਮੁੰਡੇ ਦਾ ਹਾਦਸਾ ਹੋਇਆ ਹੈਗਾ ਤੇ ਇਹਦੀ ਜਿਹੜੀ ਇਲਾਜ ਆ ਨਾਲੇ ਹੋਵੇ, ਨਾਲੇ ਇਹਨਾਂ ਨੂੰ ਕੋਈ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਨਾਲੇ ਜਿਹੜੀ ਬੱਸ ਵਾਲੇ ਨਾਲ ਕੋਈ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ।
ਕਾਰਵਾਈ
ਜ਼ਰੂਰ ਹੋਊਗਾ ਜੀ, ਜ਼ਰੂਰ ਹੋਊ।
ਹਾਂ, ਇਹ ਇਹਦੇ ਦਿਹਾੜੀਦਾਰ ਬੰਦੇ ਆ ਜੀ, ਕੋਈ ਇਹਨਾਂ ਦੇ ਇਲਾਜ ਕਰਾਉਣ ਨੂੰ ਪੈਸਾ ਨਹੀਂਗਾ ਤੇ ਗਰੀਬ ਹੈਗੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਮਦਦ
ਹਾਂ।
ਠੀਕ ਹੈ ਸਾਹਿਬ, ਇਹੀ ਹੈ ਜੀ ਵੀ ਸੋਮਵਾਰ ਤੱਕ ਸ਼ਾਮ ਤੱਕ ਸਾਡਾ ਕੋਈ ਹੱਲ ਕਰਤਾ ਤਾਂ ਠੀਕ ਹੈ, ਨਹੀਂ ਸਾਨੂੰ ਮਜਬੂਰੀ ਬਸ ਦੁਬਾਰੇ ਧਰਨਾ ਨਾ ਲਾਉਣਾ ਪਵੇ।
ਕਰਾਂਗੇ ਜੀ।
ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਨ ਆਵਾਂਗੇ ਜੇ ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ, ਅਸੀਂ ਧੰਨਵਾਦ ਕਰਨ ਆਵਾਂਗੇ
ਕੋਈ ਨਹੀਂ, ਕਰਾਂਗੇ ਜ਼ਰੂਰ,
ਅਗੇ ਵਪਾਰ ਮੰਡਲ ਦੀ ਕੋਈ ਜ਼ਰੂਰਤ ਪਈ, ਅਸੀਂ ਉਹ ਵੀ ਤੁਹਾਡੇ ਨਾਲ ਖੜੇ ਹਾਂ।
ਤੁਹਾਡਾ।
ਬਿਲਕੁਲ,
ਕੋਈ ਬੈਰੀਕੇਡਿੰਗ ਕਰਨੀ ਆ, ਕੁਝ ਵੀ ਕਰਨਾ, ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਨੂੰ ਖੜੇ ਹਾਂ।
ਕੋਈ ਚੱਕਰ ਨਹੀਂ।
ਹਾਂਜੀ,
ਅਸੀਂ ਤੁਹਾਨੂੰ ਸੋਮਵਾਰ ਤੱਕ ਕੁਛ ਨਾ ਕੁਛ ਹੱਲ ਕੱਢ ਕੇ ਦੇਵਾਂਗੇ।
ਅਸੀਂ ਸਾਰੇ ਵਪਾਰੀਆਂ ਦਾ, ਸਾਰੇ ਪ੍ਰਸ਼ਾਸਨ ਦਾ ਇੱਕ ਵਾਰ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਗੱਲ ਸੁਣਨ ਆਏ। ਧੰਨਵਾਦ, thank.
ਬਹੁਤ।